ਸਤਿ ਸ਼੍ਰੀ ਅਕਾਲ ਜੀ, channel punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਜਗਮੀਤ ਸਿੰਘ ਤੇ ਪੀਅਰੇ ਪੋਲੀਵਰ ਨੇ ਘੱਟ ਆਮਦਨ ਵਾਲੇ ਕੈਨੇਡੀਅਨਸ ਦੇ ਲਈ ਐਲਾਨੀਆਂ ਟੈਕਸ ਕਟੌਤੀਆਂ, ਕਟੌਤੀ ਕਰਨ ਦੇ ਆਪੋ ਆਪਣੇ ਵਾਅਦਿਆਂ ਦੀ ਲਾਈ ਝੜੀ। ਬੀਸੀ ਸਰਕਾਰ ਅਪ੍ਰੈਲ ਦੇ ਵਿੱਚ ਖਪਤਕਾਰ ਕਾਰਬਨ ਟੈਕਸ ਨੂੰ ਪੂਰੀ ਤਰ੍ਹਾਂ ਘਟਾ ਦੇਵੇਗੀ। ਸੰਘੀ ਸਰਕਾਰ ਆਟਵਾ ਦੀ ਕਾਰਬਨ ਦੀ ਕੀਮਤ ਤੇ ਰੋਕ ਲਗਾਉਣ ਤੇ ਸੂਬਿਆਂ ਲਈ ਜ਼ਰੂਰਤ ਨੂੰ ਹਟਾਉਣ ਦੇ ਲਈ ਪਾ ਰਹੀ ਹੈ ਦਬਾਅ। ਵੈਨਕੂਵਰ ਦੇ ਲੋਕ ਲਿਬਰਲ ਪਾਰਟੀ ਨੂੰ ਵੋਟ ਪਾਉਣ ਦੀ ਰੱਖਦੇ ਨੇ ਸੰਭਾਵਨਾ। ਪੋਲ ਦੇ ਵਿੱਚ 48% ਨਿਰਧਾਰਤ ਵੋਟਰ ਲਿਬਰਲਾਂ ਦਾ ਕਰਦੇ ਨੇ ਸਮਰਥਨ। ਜਿੱਤੇ ਖਬਰਾਂ ਵਿਸਥਾਰ ਦੇ ਨਾਲ। ਅਮਰੀਕੀ ਟੈਰਿਫਾਂ ਦੇ ਪ੍ਰਭਾਵ ਤੋਂ ਕੈਨੇਡਾ ਦੇ ਆਟੋ ਉਦਯੋਗ ਨੂੰ ਬਚਾਉਣ ਦੇ ਲਈ ਮਾਰਕ ਕਾਰਨੀ ਨੇ $2 ਬਿਲੀਅਨ ਦੇ ਫੰਡ ਦਾ ਜਿਹੜਾ ਹੈ ਉਹ ਪ੍ਰਸਤਾਵ ਦਿੱਤਾ ਹੈ। ਓਨਟਾਰੀਓ ਦੇ ਵਿੰਡਸਟਰ ਦੇ ਵਿੱਚ ਐਲਾਨ ਕਰਦਿਆਂ ਕਾਰਨੀ ਨੇ ਇਸ ਫੰਡ ਨੂੰ ਸਟ੍ਰੈਟੇਜਿਕ ਰਿਸਪਾਂਸ ਫੰਡ ਦਾ ਨਾਮ ਦਿੱਤਾ ਹੈ। ਕਾਰਨੀ ਨੇ ਕਿਹਾ ਹੈ ਕਿ ਇਹ ਪੈਸਾ ਆਟੋ ਉਦਯੋਗ ਦੀ ਮੁਕਾਬਲੇਬਾਜ਼ੀ ਦੀ ਸਮਰੱਥਾ ਵਧਾਉਣ, ਨਿਰਮਾਣ ਸੈਕਟਰ ਦੀਆਂ ਨੌਕਰੀਆਂ ਦੀ ਰਾਖੀ ਕਰਨ, ਉਦਯੋਗ ਬਾਰੇ ਵਰਕਰਾਂ ਨੂੰ ਹੋਰ ਮਹਾਰਤ ਪ੍ਰਾਪਤ ਕਰਨ ਦੇ ਵਿੱਚ ਮਦਦ ਕਰਨ ਤੇ ਇੱਕ ਮਜ਼ਬੂਤ ਕੈਨੇਡਾ ਆਧਾਰਿਤ ਸਪਲਾਈ ਚੇਨ ਨੂੰ ਹੁਲਾਰਾ ਦੇਣ ਦੇ ਲਈ ਵਰਤਿਆ ਜਾਏਗਾ। ਕਾਰਨੀ ਨੇ ਕਿਹਾ ਹੈ ਕਿ ਸਾਡਾ ਆਟੋ ਸੈਕਟਰ ਹਮੇਸ਼ਾ ਸਾਡੇ ਦੇਸ਼ ਦੇ ਲਈ ਮੌਜੂਦ ਰਿਹਾ ਹੈ, ਇਸ ਲਈ ਅਨਿਸ਼ਚਿਤਤਾ ਅਤੇ ਲੋੜ ਦੇ ਇਸ ਸਮੇਂ ਦੇ ਵਿੱਚ ਕੈਨੇਡਾ ਸਾਡੇ ਆਟੋ ਵਰਕਰਾਂ ਦੇ ਲਈ ਮੌਜੂਦ ਰਹੇਗਾ। ਅੰਬੈਸਡਰ ਦੇ ਵਿੱਚ ਬ੍ਰਿਜ ਲਾਗੇ ਬੋਲਦਿਆਂ ਕਾਰਨੀ ਨੇ ਕਿਹਾ ਕਿ ਇਹ ਕ੍ਰਾਸਿੰਗ ਨਾ ਸਿਰਫ ਵਿੰਡਸਰ ਅਤੇ ਮਿਸ਼ੀਗਨ ਨੂੰ ਜੋੜਦੀ ਹੈ, ਸਗੋਂ ਕੈਨੇਡਾ ਤੇ ਅਮਰੀਕਾ ਦੇ ਵਿਚਕਾਰ ਹਰ ਰੋਜ਼ ਲੱਖਾਂ ਡਾਲਰ ਦੇ ਸਮਾਨ ਦੇ ਆਦਾਨ ਪ੍ਰਦਾਨ ਜਿਹੜੇ ਨੇ ਉਸ ਦੇ ਵਿੱਚ ਵੀ ਮਦਦ ਕਰਦੀ ਹੈ। ਵਿੰਡਸਰ ਵਿੱਚ ਫੋਰਡ ਅਤੇ ਸਟੈਲੈਂਟਿਸ ਵਰਗੇ ਵੱਡੇ ਜਿਹੜੇ ਨੇ ਆਟੋ ਪਲਾਂਟ ਸਥਿਤ ਹਨ ਅਤੇ ਇਹ ਸ਼ਹਿਰ ਨਾ ਸਿਰਫ ਕੈਨੇਡਾ ਦੇ ਆਟੋ ਉਦਯੋਗ ਦਾ ਜਿਹੜਾ ਉਹ ਵੱਡਾ ਨਾਂ ਬਣ ਗਿਆ, ਸਗੋਂ ਕੈਨੇਡਾ ਅਮਰੀਕਾ ਸਬੰਧਾਂ ਦੇ ਵਿੱਚ ਵੀ ਇਸ ਦੀ ਅਹਿਮ ਥਾਂ ਹੈ। ਉਤਪਾਦਨ ਦੇ ਦੌਰਾਨ ਆਟੋ ਪਾਰਟਸ ਕਈ ਵਾਰੀ ਸਰਹੱਦ ਪਾਰ ਕਰਦੇ ਨੇ ਤੇ ਵਾਪਸ ਜਿਹੜਾ ਆਉਂਦੇ ਨੇ। ਜਦੋਂ ਆਟੋ ਸੈਕਟਰ ਦੇ ਪੁਰਜਿਆਂ ਤੇ ਟੈਰਿਫ ਅਤੇ ਜਵਾਬੀ ਟੈਰਿਫ ਲਗਾਏ ਜਾਂਦੇ ਨੇ ਤਾਂ ਵਾਧੂ ਲਾਗਤਾਂ ਹੋਰ ਉੱਪਰ ਹੋ ਜਾਂਦੀਆਂ ਨੇ। ਕਾਰਨੀ ਨੇ ਇੱਕ ਵੱਡੀ ਕਮਜ਼ੋਰੀ ਕਿਹਾ ਤੇ ਵਾਅਦਾ ਕੀਤਾ ਕਿ ਉਹ ਇੱਕ ਆਲ ਇਨ ਕੈਨੇਡਾ ਉਤਪਾਦਨ ਨੈਟਵਰਕ ਬਣਾਉਣਗੇ ਤਾਂ ਜੋ ਵਧੇਰੇ ਕਾਰ ਪੁਰਜੇ ਦੇਸ਼ ਦੇ ਵਿੱਚ ਹੀ ਜਿਹੜੇ ਨੇ ਤਿਆਰ ਹੋਣ ਤੇ ਉਤਪਾਦਨ ਦੌਰਾਨ ਉਹਨਾਂ ਨੂੰ ਸਰਹੱਦ ਪਾਰ ਘੱਟ ਜਾਣਾ ਪਵੇ। ਐਨਡੀਪੀ ਅਤੇ ਕੰਜ਼ਰਵੇਟਿਵ ਦੋਹਾਂ ਨੇ ਬੁੱਧਵਾਰ ਨੂੰ ਟੈਕਸਾਂ ਦੇ ਵਿੱਚ ਕਟੌਤੀ ਕਰਨ ਦੇ ਆਪੋ ਆਪਣੇ ਵਾਅਦਿਆਂ ਦੀ ਝੜੀ ਲਾਈ ਅਤੇ ਕਿਹਾ ਕਿ ਉਹਨਾਂ ਦੇ ਉਪਾਅ ਘੱਟ ਆਮਦਨ ਵਾਲੇ ਕੈਨੇਡੀਅਨਜ਼ ਨੂੰ ਰਾਹਤ ਦੇਣਗੇ। ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਵਰ ਦੀ ਕੈਂਪੇਨ ਦਾ ਮੁੱਖ ਟਾਰਗੇਟ ਕੰਮ ਕਰ ਰਹੇ ਸੀਨੀਅਰਸ ਹਨ। ਉਹ ਇਹ ਵਾਅਦਾ ਕਰ ਰਹੇ ਨੇ ਕਿ ਟੈਕਸ ਕਰਨ ਤੋਂ ਪਹਿਲਾਂ ਸੀਨੀਅਰਾਂ ਦੀ ਕਮਾਈ ਦੇ ਵਿੱਚ 10,000 ਦਾ ਵਾਧਾ ਹੋ ਸਕੇਗਾ। ਯੋਜਨਾ ਦੇ ਮੁਤਾਬਕ ਪਾਰਟੀ ਦਾ ਕਹਿਣਾ ਹੈ ਕਿ ਜਿਨ੍ਹਾਂ ਸੀਨੀਅਰਾਂ ਦੀ ਸਾਲਾਨਾ ਆਮਦਨ ਜਿਹੜੀ ਹੈ ਉਹ 42,000 ਤੋਂ ਘੱਟ ਹੈ, ਉਹ ਹੁਣ ਟੈਕਸ ਦੇ ਬਿਨਾਂ 34,000 ਤੱਕ ਜਿਹੜਾ ਉਹ ਕਮਾਈ ਕਰ ਸਕਣਗੇ, ਜਿਸ ਦੇ ਨਾਲ ਉਹਨਾਂ ਨੂੰ ਸਾਲਾਨਾ 1300 ਤੱਕ ਦੀ ਬਚਤ ਹੋਵੇਗੀ। ਇਸ ਉਪਾਅ ਦੇ ਵਿੱਚ ਇਸ ਉਪਾਅ ਦੇ ਲਈ ਕਿੰਨੀ ਕੁ ਲਾਗਤ ਆਵੇਗੀ। ਕੰਜ਼ਰਵੇਟਿਵਸ ਦੇ ਪਲਾਨ ਇਸ ਦੇ ਵਿੱਚ ਵੇਰਵੇ ਸ਼ਾਮਿਲ ਨਹੀਂ ਹੈ। ਕੰਜ਼ਰਵੇਟਿਵਸ ਜਿਹੜੇ ਨੇ, ਉਹ ਇਹ ਵੀ ਐਲਾਨ ਉਹਨਾਂ ਕੀਤਾ ਕਿ ਉਹ ਸੀਨੀਅਰਾਂ ਨੂੰ 71 ਸਾਲ ਤੋਂ ਮੌਜੂਦਾ ਸੀਮਾ ਤੋਂ ਵੱਧ 73 ਸਾਲ ਦੀ ਉਮਰ ਤੱਕ ਆਪਣੀਆਂ RRSPs ਜਿਹੜੀ ਵਿੱਚ ਯੋਗਦਾਨ ਜਾਰੀ ਰੱਖਣ ਦੀ ਆਗਿਆ ਦੇਣਗੇ। ਤੇ ਸਾਬਕਾ ਪ੍ਰਧਾਨ ਮੰਤਰੀ ਸਟੀਫਨ ਹਾਰਪਰ ਦੀ ਸਰਕਾਰ ਨੇ ਰਿਟਾਇਰਮੈਂਟ ਦੀ ਉਮਰ ਦੇ ਵਿੱਚ ਵਾਧਾ ਕਰਨ ਦਾ ਯੋਜਨਾ ਬਣਾਈ ਸੀ, ਜਿਸ ਦੇ ਨਾਲ 2023 ਦੇ ਵਿੱਚ ਇਹ 67 ਹੋ ਜਾਣੀ ਸੀ, ਪਰ ਇਸ ਕਦਮ ਨੂੰ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਰੱਦ ਕਰ ਦਿੱਤਾ। ਬੁੱਧਵਾਰ ਨੂੰ ਪੋਲੀਅਵ ਨੇ ਕਿਹਾ ਹੈ ਕਿ ਉਹਨਾਂ ਦੀ ਪਾਰਟੀ ਰਿਟਾਇਰਮੈਂਟ ਦੀ ਉਮਰ ਨੂੰ 65 ਤੇ ਹੀ ਬਣਾਈ ਰੱਖਣ ਦੇ ਵਿੱਚ ਵਚਨਬੱਧ ਹੋਵੇਗੀ। ਕੈਨੇਡੀਅਨਸ ਦੀ ਆਮਦਨ ਜਿਸ ਤੋਂ ਹੇਠਾਂ ਤੇ ਉਹ ਟੈਕਸ ਨਹੀਂ ਦਿੰਦੇ ਨੇ ਅਤੇ ਜਿਸ ਨੂੰ ਬੇਸਿਕ ਪਰਸਨਲ ਅਮਾਉਂਟ ਕਿਹਾ ਜਾਂਦਾ ਹੈ, ਐਨਡੀਪੀ ਉਸ ਰਕਮ ਨੂੰ 19,500 ਤੱਕ ਵਧਾਉਣ ਦਾ ਵਾਅਦਾ ਕਰ ਰਹੀ ਹੈ। ਇਸ ਸਮੇਂ ਡਾਲਰ 16,129 ਦੇ ਉੱਤੇ ਟਿਕੀ ਹੋਈ ਹੈ। ਨਵਾਂ 19,500 ਬੇਸਿਕ ਪਰਸਨਲ ਅਮਾਉਂਟ ਜਿਹੜਾ ਉਹਨਾਂ ਦੇ ਉੱਤੇ ਲਾਗੂ ਹੋਵੇਗਾ, ਜੋ 1,70,882 ਤੱਕ ਕਮਾਈ ਕਰਦੇ ਨੇ, ਜਿਸ ਦੇ ਨਾਲ ਉਹਨਾਂ ਨੂੰ ਸਾਲਾਨਾ ਡਾਲਰ 505 ਦੀ ਜਿਹੜੀ ਹੈ ਉਹ ਬਚਤ ਹੋਵੇਗੀ। ਜਿਹੜੇ ਕੈਨੇਡੀਅਨਸ 2,53,414 ਜਾਂ ਇਸ ਤੋਂ ਵੀ ਜਿਹੜਾ ਜ਼ਿਆਦਾ ਯਾਨੀ ਵੱਧ ਕਮਾਉਂਦੇ ਨੇ ਤੇ ਵਰਤਮਾਨ ਦੇ ਵਿੱਚ 14,538 ਬੇਸਿਕ ਪਰਸਨਲ ਅਮਾਉਂਟ ਕਲੇਮ ਕਰਦੇ ਨੇ, ਜਗਮੀਤ ਸਿੰਘ ਇਹ ਵੀ ਵਾਅਦਾ ਕਰ ਰਹੇ ਹਨ ਕਿ ਇਸ ਨੂੰ ਘਟਾ ਕੇ ਡਾਲਰ 13,500 ਕਰ ਦਿੱਤਾ ਜਾਏਗਾ। ਐਨਡੀਪੀ ਦੀ ਯੋਜਨਾ ਦੇ ਅਨੁਸਾਰ ਜਦੋਂ ਕੋਈ ਵਿਅਕਤੀ 1,77,882 ਜਾਂ ਇਸ ਤੋਂ ਵੱਧ ਕਮਾਉਣਾ ਸ਼ੁਰੂ ਕਰਦਾ ਹੈ, ਤਾਂ ਉਸ ਦਾ ਬੇਸਿਕ ਪਰਸਨਲ ਅਮਾਉਂਟ 19,500 ਤੋਂ ਘਟਣਾ ਸ਼ੁਰੂ ਹੋ ਜਾਂਦਾ ਹੈ, ਜਦ ਤੱਕ ਕਿ ਉਸ ਦੀ ਕਮਾਈ 2,53,414 ਤੇ ਨਹੀਂ ਪਹੁੰਚਦੀ। ਉਸ ਨੁਕਤੇ ਦੇ ਉੱਤੇ ਨਵਾਂ ਬੇਸਿਕ ਪਰਸਨਲ ਅਮਾਉਂਟ 13,000 ਹੋ ਜਾਂਦਾ ਹੈ। ਪਾਰਟੀ ਦਾ ਕਹਿਣਾ ਹੈ ਕਿ ਦੋਹਾਂ ਬੇਸਿਕ ਪਰਸਨਲ ਅਮਾਉਂਟਾਂ ਦੇ ਵਿੱਚ ਇਹ ਤਬਦੀਲੀ ਸਰਕਾਰੀ ਖਜ਼ਾਨੇ ਦੇ ਉੱਤੇ ਜਿਹੜੀ ਹੈ ਉਹ ਡਾਲਰ 10.4 ਬਿਲੀਅਨ ਦਾ ਖਰਚ ਲਿਆਵੇਗੀ। ਜੇਕਰ ਮੰਗਲਵਾਰ ਨੂੰ ਸੰਘੀ ਚੋਣਾਂ ਹੁੰਦੀਆਂ ਨੇ, ਤਾਂ ਵੈਨਕੂਵਰ ਦੇ ਲੋਕ ਲਿਬਰਲ ਪਾਰਟੀ ਨੂੰ ਵੋਟ ਪਾਉਣ ਦੀ ਜਿਹੜੀ ਹੈ ਉਹ ਸੰਭਾਵਨਾ ਜ਼ਿਆਦਾ ਹੁੰਦੀ ਹੈ ਤੇ ਇਹ ਗੱਲ ਲੈਸ਼ਰ ਕਰਵਾਏ ਗਏ ਇੱਕ ਨਵੇਂ ਪੋਲ ਦੇ ਅਨੁਸਾਰ ਦੇ ਵਿੱਚ ਦਿਖਾਈ ਦੇ ਰਹੀ ਹੈ। ਸਰਵੇਖਣ ਦੇ ਵਿੱਚ ਪਾਇਆ ਗਿਆ ਕਿ 48% ਵੋਟਰ ਲਿਬਰਲਾਂ ਦਾ ਸਮਰਥਨ ਜਿਹੜਾ ਉਹ ਕਰ ਰਹੇ ਨੇ, ਜਦੋਂ ਕਿ ਕੰਜ਼ਰਵੇਟਿਵ 30% ਦੇ ਨਾਲ ਪਿੱਛੇ ਨੇ। ਹਾਲਾਂਕਿ ਜਦੋਂ ਗੱਲ ਨੌਜਵਾਨ ਬਾਲਗਾਂ ਤੇ ਕੰਜ਼ਰਵੇਟਿਵ ਵੋਟਰਾਂ ਦੀ ਆਉਂਦੀ ਹੈ, ਤਾਂ ਉਹ ਸੋਚਦੇ ਨੇ ਕਿ ਰਹਿਣ ਸਹਿਣ ਦੀ ਲਾਗਤ ਇੱਕ ਵੱਡੀ ਤਰਜੀਹ ਹੈ ਤੇ ਪੋਲ ਦੇ ਵਿੱਚ ਇਹ ਵੀ ਪਾਇਆ ਗਿਆ ਕਿ ਵੈਨਕੂਵਰ ਦੇ ਲੋਕ ਮੰਨਦੇ ਨੇ ਕਿ ਲਿਬਰਲ ਨੇਤਾ ਮਾਰਕ ਕਾਰਨੀ ਅਮਰੀਕਾ ਕੈਨੇਡਾ ਸਬੰਧਾਂ ਨੂੰ ਸੰਭਾਲਣ ਲਈ ਸਭ ਤੋਂ ਵਧੀਆ ਨੇਤਾ ਹੈ। ਇਸ ਦੇ ਦੌਰਾਨ ਇੰਜ ਲੱਗਦਾ ਹੈ ਕਿ ਫੈਡਰਲ ਐਨਡੀਪੀ ਇੱਕ ਮੁਸ਼ਕਿਲ ਲੜਾਈ ਦੇ ਵੱਲ ਵੀ ਦੇਖ ਰਹੀ ਹੈ। ਚੋਣ ਮੁਹਿੰਮ ਦੀ ਅਧਿਕਾਰਤ ਸ਼ੁਰੂਆਤ ਦੇ ਵਿੱਚ ਕੁਝ ਦਿਨ ਹੀ ਬਾਕੀ ਹੈ। ਐਂਗਸ ਰੀਡ ਇੰਸਟੀਚਿਊਟ ਦੇ ਇੱਕ ਸਰਵੇਖਣ ਦੇ ਵਿੱਚ 2021 ਦੇ ਵਿੱਚ ਜਿਹੜਾ ਸੰਤਰੀ ਰੰਗ ਦੇ ਵਿੱਚ ਵੋਟ ਪਾਉਣ ਵਾਲੇ 50% ਉੱਤਰਦਾਤਾਵਾਂ ਦਾ ਕਹਿਣਾ ਹੈ ਕਿ ਉਹ ਅਗਲੇ ਮਹੀਨੇ ਆਪਣੀ ਵੋਟ ਲਿਬਰਲਾਂ ਨੂੰ ਦੇ ਦੇਣਗੇ। ਇਸ ਦਾ ਮਤਲਬ ਹੈ ਕਿ ਐਨਡੀਪੀ ਇਸ ਵੇਲੇ ਰਾਸ਼ਟਰੀ ਪੱਧਰ ਤੇ ਸਿਰਫ 7% ਵੋਟਾਂ ਹੀ ਪਾ ਰਹੀ ਹੈ ਤੇ ਇਹ ਰੁਝਾਨ ਮੈਟਰੋ ਵੈਨਕੂਵਰ ਦੇ ਵਿੱਚ ਸਪਸ਼ਟ ਤੌਰ ਤੇ ਦਿਖਾਈ ਦੇ ਰਿਹਾ ਹੈ, ਜਿੱਥੇ ਪਿਛਲੇ 3 ਮਹੀਨਿਆਂ ਦੇ ਵਿੱਚ ਹੀ ਲਿਬਰਲਾਂ ਪ੍ਰਤੀ ਵੋਟਰ ਦਾ ਇਰਾਦਾ 27% ਤੋਂ ਵੱਧ ਕੇ 50% ਹੋ ਗਿਆ, ਜਦੋਂ ਕਿ ਇਹ ਦੌੜ ਮੁੱਖ ਤੌਰ ਦੇ ਉੱਤੇ ਸਰਹੱਦ ਪਾਰ ਸੰਬੰਧਾਂ ਦੇ ਉੱਤੇ ਕੇਂਦਰਿਤ ਹੈ। ਰਾਜਨੀਤਿਕ ਟਿੱਪਣੀਕਾਰ ਡੇਵਿਡ ਮੌਸਕੋਪ ਦਾ ਮੰਨਣਾ ਹੈ ਕਿ ਐਨਡੀਪੀ ਨੇਤਾ ਜਗਮੀਤ ਸਿੰਘ ਜੋ ਕੁਝ ਵੀ ਕਹਿ ਰਹੇ ਨੇ, ਉਹ ਵੋਟਰਾਂ ਨੂੰ ਪ੍ਰਭਾਵਿਤ ਨਹੀਂ ਕਰ ਰਿਹਾ। ਮੌਸਕੋਪ ਨੇ ਸਮਝਾਇਆ ਕਿ ਉਹਨਾਂ ਨੂੰ ਨਹੀਂ ਲੱਗਦਾ ਕਿ ਸਮੱਸਿਆ ਸਿਰਫ ਸੁਨੇਹਾ ਭੇਜਣ ਤੱਕ ਹੀ ਹੈ। ਉਹਨਾਂ ਕਿਹਾ ਕਿ ਉਹਨਾਂ ਨੂੰ ਲੱਗਦਾ ਕਿ ਸਮੱਸਿਆ ਇਹ ਹੈ ਕਿ ਲੋਕਾਂ ਨੇ ਐਨਡੀਪੀ ਨੂੰ ਟਿਊਨ ਆਊਟ ਕਰ ਦਿੱਤਾ ਹੈ। ਉਹ ਪਾਰਟੀ ਦੇ ਸੁਨੇਹੇ ਨੂੰ ਨਹੀਂ ਸੁਣ ਰਹੇ। ਲੋਕਾਂ ਨੇ ਘੱਟੋ-ਘੱਟ ਇਸ ਚੋਣ ਦੇ ਸ਼ੁਰੂਆਤੀ ਹਿੱਸੇ ਦੇ ਲਈ ਇਹ ਫੈਸਲਾ ਕੀਤਾ ਹੈ ਕਿ ਉਹ ਮਹਿਸੂਸ ਕਰਦੇ ਨੇ ਕਿ ਇਹ ਲਿਬਰਲ ਅਤੇ ਕੰਜ਼ਰਵੇਟਿਵਾਂ ਵਿਚਕਾਰ ਦੋ ਪਾਰਟੀ ਦੌੜ ਹੈ। ਕਾਰੋਬਾਰੀ ਸਮੂਹਾਂ ਦੇ ਆਲੇ ਦੁਆਲੇ ਦੇ ਵਿਰੋਧ ਦੇ ਬਾਵਜੂਦ ਬੀਸੀ ਸਰਕਾਰ ਆਪਣੇ ਬਿੱਲ ਦਾ ਬਚਾਅ ਕਰ ਰਹੀ ਹੈ, ਜਿਸ ਦਾ ਕਹਿਣਾ ਹੈ ਕਿ ਇਹ ਅਮਰੀਕੀ ਵਪਾਰ ਯੁੱਧ ਦੇ ਜਵਾਬ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ। ਬਿੱਲ 7 ਸੂਬਾਈ ਸਰਕਾਰ ਨੂੰ ਵਪਾਰ ਯੁੱਧ ਅਤੇ ਕਿਸੇ ਵੀ ਹੋਰ ਖਤਰੇ ਦਾ ਜਵਾਬ ਦੇਣ ਲਈ ਵਿਧਾਨ ਸਭਾ ਤੋਂ ਪਹਿਲਾਂ ਪ੍ਰਵਾਨਗੀ ਲਏ ਬਿਨਾਂ ਅਸਲ ਸਮੇਂ ਦੇ ਵਿੱਚ ਜਵਾਬ ਦੇਣ ਦੀ ਆਗਿਆ ਦੇਵੇਗਾ। ਹਾਊਸਿੰਗ ਮੰਤਰੀ ਰਵੀ ਕਾਹਲੋਂ ਨੇ ਕਿਹਾ ਹੈ ਕਿ ਟਰੰਪ ਪ੍ਰਸ਼ਾਸਨ ਜਿਸ ਪੱਧਰ ਦੇ ਉੱਤੇ ਅਨਿਸ਼ਚਿਤਤਾ ਪੇਸ਼ ਕਰ ਰਿਹਾ ਹੈ, ਉਹ ਦਰਸਾਉਂਦਾ ਹੈ ਕਿ ਤੁਰੰਤ ਰਾਹ ਬਦਲਣ ਦੀ ਲੋੜ ਹੈ। ਇਸ ਨੂੰ ਲਿਆਉਣ ਦਾ ਕਾਰਨ ਇਹ ਹੈ ਕਿ ਅਸੀਂ ਫੁਰਤੀਲੇ ਹਾਂ ਤੇ ਟਰੰਪ ਪ੍ਰਸ਼ਾਸਨ ਦੇ ਕੈਨੇਡਾ ਤੇ ਲਗਾਏ ਗਏ ਟੈਰਿਫਾਂ ਦਾ ਜਲਦੀ ਜਵਾਬ ਦੇਣ ਦੇ ਯੋਗ ਹਾਂ। ਇੰਨਾ ਹੀ ਨਹੀਂ, ਸਾਨੂੰ ਕਾਮਿਆਂ ਦੀ ਰੱਖਿਆ ਕਰਨ ਦੀ ਵੀ ਲੋੜ ਹੈ ਤੇ ਸਾਨੂੰ ਉਦਯੋਗਾਂ ਦੀ ਰੱਖਿਆ ਕਰਨ ਦੀ ਵੀ ਲੋੜ ਹੈ ਜੋ ਪ੍ਰਭਾਵਿਤ ਹੋ ਸਕਦੇ ਨੇ। ਇਸ ਮੌਕੇ ਉਹਨਾਂ ਨੇ ਦੱਸਿਆ ਕਿ ਹਰ ਇੱਕ ਦਿਨ ਟਰੰਪ ਪ੍ਰਸ਼ਾਸਨ ਤੋਂ ਜੋ ਸੁਣਦੇ ਹਾਂ, ਉਹ ਹੈ ਟੈਰਿਫਾਂ ਦੇ ਵਿੱਚ ਬਦਲਾਅ ਤੇ ਫੀਸਦਾਂ ਦੇ ਵਿੱਚ ਬਦਲਾਅ ਹੈ। ਦਰਅਸਲ ਦਿਨ ਦੇ ਵਿੱਚ ਕਈ ਵਾਰ, ਜੋ ਕਿ ਨੈਵੀਗੇਟ ਕਰਨਾ ਬਹੁਤ ਚੁਣੌਤੀਪੂਰਨ ਬਣਾਉਂਦਾ ਹੈ। ਕਈ ਸਮੂਹਾਂ ਨੇ ਬਿੱਲ ਦੀ ਆਲੋਚਨਾ ਕੀਤੀ ਹੈ, ਜਿਸ ਦੇ ਵਿੱਚ Greater Vancouver Board of Trade ਵੀ ਸ਼ਾਮਿਲ ਹੈ, ਜਿਸ ਦਾ ਕਹਿਣਾ ਹੈ ਕਿ ਜਦੋਂ ਤੋਂ ਇਹ ਅੰਤਰ ਸੂਬਾਈ ਵਪਾਰਕ ਰੁਕਾਵਟਾਂ ਨੂੰ ਤੋੜਨ ਲਈ ਬਿੱਲ ਦੇ ਪ੍ਰਬੰਧਾਂ ਦੀ ਕਦਰ ਕਰਦਾ ਤੇ ਐਨਡੀਪੀ ਸਰਕਾਰ ਨੇ ਇਹ ਸ਼ਕਤੀ ਜਿਹੜੀ ਹੈ ਇਸ ਤੇ ਦਿਖਾਇਆ ਕਿ ਵੱਡੇ ਵਿਸਥਾਰ ਦੀ ਇਸ ਤੇ ਲੋੜ ਹੈ। ਜਦੋਂ ਬਿੱਲ ਪਹਿਲੀ ਵਾਰ ਪੇਸ਼ ਕੀਤਾ ਗਿਆ ਸੀ ਤਾਂ ਬੀਸੀ ਕੰਜ਼ਰਵੇਟਿਵਾਂ ਨੇ ਇਸ ਕਦਮ ਨੂੰ ਜਮਹੂਰੀਅਤ ਵਿਰੋਧੀ ਕਿਹਾ ਸੀ, ਜਦੋਂ ਕਿ ਬੀਸੀ ਗ੍ਰੀਨ ਪਾਰਟੀ ਨੇ ਕਿਹਾ ਕਿ ਇਸ ਦਾ ਸਮਰਥਨ ਕਰਨ ਦੀ ਸੰਭਾਵਨਾ ਰੱਖਦੇ ਹਨ ਜਦੋਂ ਤੱਕ ਸਹੀ ਜਾਂਚ ਅਤੇ ਸੰਤੁਲਨ ਬਣਾਏ ਜਾਂਦੇ ਨੇ। ਇਹ ਯਾਦ ਰੱਖਣਾ ਜਿਹੜਾ ਮਹੱਤਵਪੂਰਨ ਹੈ ਕਿ ਅਸੀਂ ਇੱਕ ਅਜਿਹੀ ਚੀਜ਼ ਦਾ ਸਾਹਮਣਾ ਕਰਨ ਵਾਲੇ ਹਾਂ ਜਿਸ ਦਾ ਅਸੀਂ ਪਹਿਲਾਂ ਕਦੇ ਸਾਹਮਣਾ ਨਹੀਂ ਕੀਤਾ ਤੇ ਸਾਨੂੰ ਨਹੀਂ ਪਤਾ ਕਿ ਇਹ ਕਿੱਥੇ ਆਵੇਗਾ। ਇਹਨਾਂ ਨੇ ਇਹ ਵੀ ਕਿਹਾ ਕਿ ਇਹ ਯਕੀਨੀ ਬਣਾਉਣ ਦੇ ਲਈ ਕਈ ਉਪਾਅ ਕੀਤੇ ਗਏ ਨੇ ਕਿ ਬਿਜਲੀ ਦੀ ਵਰਤੋਂ ਸਿਰਫ ਵਿਦੇਸ਼ੀ ਖਤਰਿਆਂ, ਜਿਵੇਂ ਕਿ ਅਮਰੀਕਾ ਲੱਗਣ ਵਾਲੇ ਟੈਰਿਫਾਂ ਦਾ ਜਵਾਬ ਦੇਣ ਦੇ ਲਈ ਕੀਤੀ ਜਾਏ। ਔਰ ਅਸੀਂ ਹਿੱਸੇਦਾਰਾਂ ਨੂੰ ਵੀ ਸਪਸ਼ਟ ਤੌਰ ਦੇ ਉੱਤੇ ਕਿਹਾ ਹੈ ਕਿ ਅਸੀਂ ਅਕਸਰ ਆਲੋਚਨਾ ਸੁਣਦੇ ਹਾਂ, ਜਦੋਂ ਇਸ ਤਰ੍ਹਾਂ ਦੀ ਚੀਜ਼ ਵਾਪਰਦੀ ਹੈ ਤਾਂ ਸਰਕਾਰ ਹੌਲੀ-ਹੌਲੀ ਕੰਮ ਵੀ ਕਰਦੀ ਹੈ। ਸਾਨੂੰ ਜਲਦੀ ਅੱਗੇ ਵਧਣ ਤੇ ਜਵਾਬ ਦੇਣ ਦੇ ਯੋਗ ਹੋਣ ਦੀ ਲੋੜ ਹੈ। ਤੇ ਉਹਨਾਂ ਕਿਹਾ ਕਿ ਇਹ ਉਹੀ ਹੈ ਜੋ ਸਾਡੇ ਸਾਧਨ ਸਾਡੇ ਲਈ ਤਿਆਰ ਕੀਤੇ ਗਏ ਨੇ। ਅਤੇ ਨਾਲ ਦੀ ਨਾਲ ਰਵੀ ਕਾਹਲੋਂ ਦਾ ਕਹਿਣਾ ਹੈ ਕਿ ਬਿੱਲ ਪੇਸ਼ ਕੀਤੇ ਜਾਣ ਤੋਂ ਬਾਅਦ ਪਿਛਲੇ ਹਫ਼ਤੇ ਦੇ ਹਿੱਸੇਦਾਰਾਂ ਦੇ ਵੱਲੋਂ ਕੀਤੀ ਜਾ ਰਹੀ ਆਲੋਚਨਾ ਦੇ ਵਿਚਕਾਰ ਅਟਾਰਨੀ ਜਨਰਲ ਨਿੱਕੀ ਸ਼ਰਮਾ ਉਹਨਾਂ ਲੋਕਾਂ ਨੂੰ ਸੁਣ ਰਹੇ ਨੇ ਜੋ ਸੁਝਾਅ ਵੀ ਪੇਸ਼ ਕਰ ਰਹੇ ਨੇ। ਕਾਹਲੋਂ ਨੇ ਸਮਝਾਇਆ ਕਿ ਜੇਕਰ ਬਿੱਲ ਦੇ ਵਿੱਚ ਕੁਝ ਸੁਧਾਰ ਕੀਤੇ ਗਏ ਤਾਂ ਅਸੀਂ ਇਸ ਨੂੰ ਜ਼ਰੂਰ ਜਨਤਕ ਕਰਾਂਗੇ ਤੇ ਨਾਲ ਹੀ ਅਸੀਂ ਪਹਿਲਾਂ ਹੀ ਬਹੁਤ ਸਾਰੇ ਹਿੱਸੇਦਾਰਾਂ ਤੋਂ ਇਹ ਸੁਣਿਆ ਕਿ ਬਿੱਲ ਕਿਉਂ ਪੇਸ਼ ਕੀਤਾ ਜਾ ਰਿਹਾ ਹੈ, ਤਾਂ ਇਹ ਦੱਸ ਦਈਏ ਕਿ ਇਸ ਬਾਰੇ ਵਿਸਥਾਰ ਦੇ ਨਾਲ ਵਿਚਾਰ ਕਰਨ ਤੋਂ ਬਾਅਦ ਸਾਨੂੰ ਇਸ ਦੀ ਲੋੜ ਕਿਉਂ ਹੈ, ਇਹ ਬਹੁਤ ਸਮਝਾਉਣ ਦੇ ਲਈ ਜ਼ਰੂਰੀ ਹੈ। ਇਸ ਲਈ ਕੋਈ ਵੀ ਵਾਧੂ ਉਪਾਅ ਜਿਹੜੇ ਨੇ ਉਹ ਕੀਤੇ ਜਾਣਗੇ ਤੇ ਸਾਨੂੰ ਇਸ ਨੂੰ ਮਜ਼ਬੂਤ ਕਰਨ ਦੇ ਲਈ ਵਿਚਾਰ ਵੀ ਕੀਤੇ ਜਾ ਰਹੇ ਨੇ, ਪਰ ਇਹ ਯਕੀਨੀ ਵੀ ਬਣਾ ਸਕੀਏ ਕਿ ਇਹ ਕਿੱਥੇ ਗਾਰਡਰੇਲ ਬਿਹਤਰ ਹੋਣ। ਇਹੀ ਗੱਲਬਾਤ ਇਸ ਸਮੇਂ ਹੋ ਰਹੀ ਹੈ। ਸਰੀ ਪੁਲਿਸ ਦੇ ਵੱਲੋਂ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਸਰੀ ਦੇ ਲੋਕਾਂ ਦੀ ਸੁਰੱਖਿਆ ਦੇ ਲਈ ਕਿਸ ਤਰ੍ਹਾਂ ਦੀ ਤਿਆਰੀ ਚੱਲ ਰਹੀ ਹੈ ਉਸ ਬਾਰੇ ਜਾਣਕਾਰੀ ਸਾਂਝੀ ਕੀਤੀ ਤੇ ਨਾਲ ਹੀ ਉਹਨਾਂ ਦੱਸਿਆ ਕਿ ਖਾਲਸਾ ਡੇ ਪਰੇਡ ਦੇ ਮੌਕੇ ਉਹਨਾਂ ਦੇ ਵੱਲੋਂ ਇੰਤਜ਼ਾਮ ਕਿਸ ਤਰ੍ਹਾਂ ਦੇ ਕੀਤੇ ਗਏ ਨੇ।
We've been working on this for 8 months, and we've been working with all the stakeholders. That includes other police agencies. That includes federal government agencies as well. We have been working with the RCMP, who obviously were in charge last year of it. We are replicating what they are doing, and then we are refining and adding a little bit of our stuff to it, which, as I said, there's going to be some drones and some other things that we're beginning doing behind the scenes. I did a briefing to the mayor and some of her managers, city managers, bylaw and so forth. And that went extremely well. And then we're going to have another briefing a week before. And that way we're all on the same team. So we have RCMP in the room, we have Surrey Police Service in the room, we have bylaw in the room, we have city managers, we have the mayor in the room, and so forth. So we outline and discuss the parade route. We discuss the timing of things. We discuss who might be there because it is an election year. And we're looking to address all of those areas. So I've got a number of people. In fact, the Superintendent Allison Good, she came from the RCMP. She's SPS now, she's superintendent, and she is in charge of that. And years gone by, she was in charge of the planning and Surrey Detachment of doing this for 5 years. So she's got great experience. I feel very confident that we are ready, and we continue just to evolve the plan. So the starting point is it's going to be just like last year's plan, learnings from there, and then having briefings with all the relevant stakeholders. And as we get closer, then having more briefings, and then we know who will be where, who's going to come from where, if there's any special guests, and then we move forward with it. I'm very, very comfortable with our planning to date. As we <clears throat> grow, we're in Wally Newton now, but as we go throughout the organization, I think that we will go to you more and more. It starts with lost children and missing elders and all that sort of stuff too, to criminal offenses, and we're looking for somebody. Also important too, we want people to report to us. We want people to report to us. I'll give you an example. The extortions.
It's underreported. We know there's a lot more that goes on and that we're not getting. It's important for us to know and let us know of what is going on in the community so that we can have the data, so we can have the investigative lead. You don't know if this file here is connected to this file here if we don't know about this file. So right from the very beginning of just putting out prevention information to helping us with investigations. We're going to be contacting you more and more as we grow.
ਉਧਰ ਸਰੀ ਦੀ ਸੁਰੱਖਿਆ ਤੇ ਵਾਪਰ ਰਹੀਆਂ ਲੁੱਟਾਂ ਖੋਹਾਂ ਦੇ ਮੁੱਦੇ ਦੇ ਉੱਤੇ ਸਪੋਕਸਪਰਸਨ ਜੈਕ ਖੋਸਾ ਨੇ ਕੀ ਕਿਹਾ, ਆਓ ਸੁਣਦੇ ਹਾਂ।
ਸਰੀ ਪੁਲਿਸ ਦੇ ਵੱਲੋਂ ਆਪਣਾ ਕੰਮ ਕਿੰਨੀ ਕੁ ਤਨਦੇਹੀ ਨਾਲ ਕੀਤਾ ਜਾ ਰਿਹਾ ਔਰ ਖਾਸ ਕਰਕੇ ਸਰੀ ਕਿੰਨੀ ਕੁ ਬਦਲੀ ਲੱਗ ਰਹੀ ਹੈ, ਇਸ ਸੰਬੰਧੀ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਸਰੀ ਪੁਲਿਸ ਦੇ ਵੱਲੋਂ ਜੈਕ ਖੋਸਾ ਜੀ ਜੁੜੇ ਹੋਏ ਨੇ। ਜੈਕ ਖੋਸਾ ਜੀ, ਅਸੀਂ ਦੇਖ ਰਹੇ ਹਾਂ ਕਾਨਫਰੰਸਸ ਹੋ ਰਹੀਆਂ ਨੇ, ਤੁਸੀਂ ਜਿਹੜੀਆਂ ਵੀ ਉਪਲਬਧੀਆਂ ਸਰੀ ਪੁਲਿਸ ਦੀਆਂ ਉਹ ਗਿਣਵਾ ਵੀ ਰਹੇ ਹੋ। ਇਸ ਟਾਈਮ ਤੁਹਾਡਾ ਆਪਣਾ ਡੇਟਾ ਕੀ ਕਹਿੰਦਾ, ਤੁਹਾਨੂੰ ਆਊਟਕਮ ਜਿਹੜਾ ਉਹ ਸਰੀ ਦੇ ਵਿੱਚ ਮਿਲ ਕੀ ਰਿਹਾ?
ਸਭ ਤੋਂ ਜ਼ਿਆਦਾ ਜਿਹੜਾ ਇੰਪੋਰਟੈਂਟ ਡੇਟਾ ਹੁੰਦਾ, ਕਮਿਊਨਿਟੀ ਫੀਡਬੈਕ ਹੁੰਦੀ ਹੈ। ਸੋ ਜਦੋਂ ਵੀ ਸਾਡੇ ਮੈਂਬਰਸ ਨੂੰ, ਜਿਹੜੇ ਪੁਲਿਸ ਆਫਸਰਸ ਕਮਿਊਨਿਟੀ ਨਾਲ ਇੰਟਰੈਕਟ ਕਰਦੇ ਆ, ਬਹੁਤ ਪੋਜ਼ਿਟਿਵ ਫੀਡਬੈਕ ਆ ਰਹੀ ਹੈ। ਜਿਵੇਂ ਚੀਫ ਨੇ ਦੱਸਿਆ ਕਿ ਜਿਹੜੀ ਕ੍ਰਾਈਮ ਸਟੈਟ ਹੈਗੀ ਆ, ਉਹਨਾਂ ਦਾ ਵੀ ਟ੍ਰੈਂਡ ਹੁਣ ਥੱਲੇ ਨੂੰ ਜਾਣਾ ਸ਼ੁਰੂ ਹੋਇਆ, ਪਰ it will take some time. ਜੇ ਆਪਾਂ ਉਹਦੇ ਤੇ ਹੁਣ ਬਹੁਤ ਜ਼ਿਆਦਾ ਖੁਸ਼ ਹੋ ਜਾਈਏ, ਕਿਉਂਕਿ ਜਿੰਨੀ ਰਿਪੋਰਟਿੰਗ ਵਧੂਗੀ, ਕ੍ਰਾਈਮ ਟ੍ਰੈਂਡ ਉਹਨਾਂ ਉੱਪਰ ਵੀ ਜਾਊਗਾ। ਸੋ ਜਿੰਨਾ ਆਪਾਂ ਜ਼ਿਆਦਾ ਕਮਿਊਨਿਟੀ ਨਾਲ ਕੰਮ ਕਰਾਂਗੇ, ਟਰਸਟ ਵਧੂਗਾ, ਟਰਸਟ ਵਧਣ ਨਾਲ ਰਿਪੋਰਟਿੰਗ ਜ਼ਿਆਦਾ ਹੋਊਗੀ ਤੇ ਕ੍ਰਾਈਮ ਟ੍ਰੈਂਡ ਸ਼ਾਇਦ ਲੱਗੇ ਕਿ ਉੱਪਰ ਨੂੰ ਜਾ ਰਿਹਾ, ਪਰ ਰੀਅਲ ਫੀਡਬੈਕ is ਜਦੋਂ ਕਮਿਊਨਿਟੀ ਫੀਲ ਕਿਵੇਂ ਕਰ ਰਹੀ ਹੈ। ਸੋ ਉਹਦੇ ਸਾਨੂੰ ਕਾਫੀ ਚੰਗੀ ਫੀਡਬੈਕ ਮਿਲ ਰਹੀ ਹੈ।
ਜੀ, ਇਸ ਟਾਈਮ ਸਰੀ ਦੇ ਵਿੱਚ ਸ਼ਰੇਆਮ ਦਿਨ ਦਿਹਾੜੇ ਲੁੱਟਾਂ ਖੋਹਾਂ ਦੇ, ਸਟੈਬਿੰਗਸ ਦੇ ਮਾਮਲੇ ਸਾਹਮਣੇ ਆ ਰਹੇ। ਰੀਸੈਂਟਲੀ ਲਿਟਲ ਇੰਡੀਆ ਪਲਾਜ਼ਾ ਦੇ ਵਿੱਚ ਇੱਕ ਇਨਸੀਡੈਂਟ ਹੋਇਆ, ਤੁਹਾਨੂੰ ਪਤਾ ਹੋਣਾ, ਮੋਬਾਈਲ ਸ਼ਾਪ ਦੇ ਵਿੱਚ ਜਿਸ ਤਰੀਕੇ ਨਾਲ ਦੋ ਬਲੈਕ ਵਿਅਕਤੀ ਆਉਂਦੇ ਨੇ, ਉਹ ਕਿਸ ਤਰੀਕੇ ਨਾਲ ਲੁੱਟ ਖੋਹ ਕਰਕੇ ਜਾਂਦੇ ਨੇ। ਅੱਛਾ, ਜਦੋਂ ਉਹਨਾਂ ਦੀ ਇੰਟਰਵਿਊ ਕੀਤੀ ਗਈ ਤਾਂ ਉਸ ਸ਼ਖਸ ਨੇ, ਦੁਕਾਨਦਾਰ ਦੇ ਮਾਲਕ ਨੇ ਕਿਹਾ, ਉਹ ਕਹਿੰਦੇ ਵੀ ਮੈਂ ਸਰੀ ਪੁਲਿਸ ਨੂੰ ਕਾਲ ਕੀਤੀ, ਮੈਂ ਉਹਨਾਂ ਨੂੰ ਦੱਸਿਆ ਵੀ ਮੈਂ ਉਹਨਾਂ ਦੇ ਪਿੱਛੇ ਵੀ ਭੱਜ ਰਿਹਾ ਤੇ ਉਹ ਬੰਦੇ ਜਿੱਥੇ ਖੜੇ ਸੀ ਫੋਨ ਵੇਚ ਰਹੇ ਸੀ, ਉਹ ਵੀ ਮੈਂ ਪੁਲਿਸ ਨੂੰ ਇਤਲਾਹ ਦਿੱਤੀ, ਪਰ ਉਹ ਮੈਂ ਕੌਣ ਆ, ਮੈਂ ਕਿੱਥੇ ਕੰਮ ਕਰਦਾ, ਇਸ ਕਾਗਜ਼ੀ ਕਾਰਵਾਈ ਦੇ ਵਿੱਚ ਪੁਲਿਸ ਜ਼ਿਆਦਾ ਰਹੀ ਇੰਸਟੈਡ ਆਫ ਕਿ ਉਹ ਉਹਨਾਂ ਨੂੰ ਫੜ ਸਕਦੇ। ਸੋ ਉਸ ਤੋਂ ਬਾਅਦ ਮੀਡੀਆ ਨੂੰ ਸਮਝ ਨਹੀਂ ਆ ਰਹੀ ਸੀ ਵੀ ਹੈਡਲਾਈਨ ਬਣਨੀ ਕੀ ਚਾਹੀਦੀ। ਤੁਸੀਂ ਦੱਸੋਗੇ ਵੀ ਉਸ ਖਬਰ ਦੇ ਵਿੱਚ ਸੱਚਾਈ, ਕਿਉਂ ਪੁਲਿਸ ਦੀ ਕਾਰਵਾਈ, ਮਤਲਬ ਗੱਡੀਆਂ ਚੱਪੇ ਚੱਪੇ ਤੇ ਦਿਖਾਈ ਦੇ ਰਹੀਆਂ ਸਰੀ ਪੁਲਿਸ ਦੀਆਂ, ਪਰ ਕਾਰਵਾਈ ਢਿੱਲੀ ਕਿਉਂ ਹੈ?
ਉਸ ਪਾਰਟਿਕੂਲਰ ਫਾਈਲ ਬਾਰੇ ਇੰਨੀ ਕੁ ਇਨਫੋਰਮੇਸ਼ਨ ਤੇ ਮੈਂ ਕੋਈ ਡਿਟੇਲ ਨਹੀਂ ਦੇ ਸਕਦਾ। So I have to look into the file to see what happened. ਦੂਸਰੀ ਗੱਲ ਹੈਗੀ ਕਿ ਦੋ ਤਿੰਨ ਪਹਿਲੂ ਹੁੰਦੇ। ਜਦੋਂ ਆਪਾਂ ਇੱਕ ਵਾਰੀ ਕੰਪਲੇਂਟ ਟੇਕਰ ਨੂੰ ਫੋਨ ਕਰਦੇ ਹਾਂ, 911 ਕਰਦੇ ਹਾਂ ਜਾਂ ਕੁਝ ਵੀ ਕਰਦੇ ਹਾਂ, ਇੱਕ ਜਿਹੜਾ ਵਿਅਕਤੀ ਤੁਹਾਡਾ ਉਹ ਕੰਪਲੇਂਟ ਲੈ ਰਿਹਾ, ਦੂਜੇ ਪਾਸੇ ਡਿਸਪੈਚ ਉਸੇ ਟਾਈਮ ਤੇ ਹੋ ਰਹੀ ਹੈ। ਸੋ ਜੋ ਤੁਹਾਨੂੰ ਕੁਐਸਚਨ ਪੁੱਛੇ ਜਾ ਰਹੇ, ਉਹ ਗਾਂਹ ਦੂਸਰੇ ਕੰਪਿਊਟਰਸ ਦੇ ਉੱਤੇ ਰਿਲੇ ਕੀਤੇ ਜਾ ਰਹੇ ਆ। ਸੋ I think ਇਸ ਪ੍ਰੋਸੈਸ ਨੂੰ ਸਮਝਣ ਦੀ ਲੋੜ ਆ ਕਿ ਜੋ ਆਫੀਸਰ ਤੁਹਾਡੇ ਨਾਲ ਗੱਲ ਕਰ ਰਿਹਾ, ਜਿਹੜੀ ਇਨਫੋਰਮੇਸ਼ਨ ਉਸ ਤੋਂ ਲੈ ਰਿਹਾ, ਉਹ ਰਿਲੇ ਵੀ ਹੋ ਰਹੀ ਹੈ ਕਿਤੇ ਨਾ ਕਿਤੇ। ਸੋ ਆਪਾਂ ਨੂੰ ਕੀ ਲੱਗਦਾ ਕਿ ਅਸੀਂ ਕ੍ਰਾਈਮ ਨੂੰ ਰਿਪੋਰਟ ਕੀਤਾ, ਪਰ ਸਾਨੂੰ ਹੀ ਕੁਐਸਚਨ ਕਿਉਂ ਪੁੱਛੇ ਜਾ ਰਹੇ ਆ? That information is crucial for the ਜਿਹੜੇ ਮੈਂਬਰਸ ਰਿਪੋਰਟ ਕਰ ਰਹੇ ਜਾਂ ਉਸ ਕ੍ਰਾਈਮ ਨੂੰ ਫਾਲੋ ਅਪ ਕਰ ਰਹੇ, ਉਹਨਾਂ ਲਈ ਇਨਫੋਰਮੇਸ਼ਨ ਬਹੁਤ ਜ਼ਰੂਰੀ ਹੁੰਦੀ ਹੈ।
ਅੱਧੀ ਇਨਫੋਰਮੇਸ਼ਨ ਤੇ ਜਾ ਕੇ ਐਕਟ ਕਰਨਾ ਕਈ ਵਾਰੀ ਔਖਾ ਹੋ ਜਾਂਦਾ। ਸੋ ਜਿਵੇਂ ਸਸਪੈਕਟ ਡਿਸਕ੍ਰਿਪਸ਼ਨ ਹੋ ਗਈ, ਕਿਹੜੀ ਡਾਇਰੈਕਸ਼ਨ ਆਫ ਟਰੈਵਲ ਕੀ ਹੋ ਗਿਆ, ਕਲੋਥਿੰਗ ਕਿਹੋ ਜਿਹੀ ਪਾਈ ਸੀ, ਸੋ ਉਹ ਜਿਹੜੀ ਡੀਟੇਲਸ ਹੈਗੀਆਂ, they're very important for the case. ਸੋ ਉਹ ਕੇਸ ਦੇ ਵਿੱਚ ਕੀ ਹੋਇਆ, I will highly encourage, ਜੇ ਉਹਨਾਂ ਨੂੰ ਲੱਗਿਆ ਕਿ ਉਹਨਾਂ ਨੂੰ ਸਰਵਿਸ ਨਹੀਂ ਮਿਲੀ, ਉਹ ਜ਼ਰੂਰ ਸਾਨੂੰ ਅਪਰੋਚ ਕਰਨ, we will definitely look into it.
ਜੀ, ਅੱਛਾ, ਇਸ ਵੇਲੇ ਇਲੈਕਸ਼ਨਸ ਦਾ ਵੀ ਟਾਈਮ ਹੈ ਤੇ ਨਗਰ ਕੀਰਤਨ ਵੀ ਜਿਹੜਾ ਉਹਦੀ ਵੀ ਤਿਆਰੀਆਂ ਚੱਲ ਰਹੀਆਂ ਨੇ। ਸਰੀ ਪੁਲਿਸ ਦੀ ਕੀ ਤਿਆਰੀ ਹੈ ਇਸ ਵੇਲੇ?
ਸਰੀ ਪੁਲਿਸ ਇੱਕ ਆਪਣੇ ਆਪ ਨੂੰ ਸਾਈਲੋ ਦੇ ਵਿੱਚ ਰੱਖ ਕੇ ਨਹੀਂ ਦੇਖ ਰਹੀ। ਐਡੇ ਵੱਡਾ ਜਿਹੜਾ ਇਵੈਂਟ ਹੁੰਦਾ ਕਿ 5 ਲੱਖ ਉੱਥੇ ਵਿਅਕਤੀ ਆਉਂਦੇ ਆ, so we want to make sure this done right ਤੇ ਸਪੋਰਟ ਉੱਥੇ ਪੂਰੀ ਹੋਵੇ। So we are working with RCMP, we are working with other municipal departments, ਜਿਹੜੇ ਫੈਡਰਲ, ਪ੍ਰੋਵਿੰਸ਼ੀਅਲ ਸਾਰੇ ਹੈਗੇ ਆ। ਬਹੁਤ ਪੋਜ਼ਿਟਿਵ ਇਵੈਂਟ ਹੈ, ਪਰ ਪੋਜ਼ਿਟਿਵ ਤਰੀਕੇ ਨਾਲ ਹੀ ਇਹ ਸਮਾਪਤ ਹੋਵੇ, ਇਹੀ ਸਾਡੀ ਆਸ ਹੈ ਔਰ ਪੂਰੀ ਸਾਡੀ ਤਿਆਰੀ ਹੈ ਇਸ ਗੱਲ 'ਚ।
ਜੀ, ਸਕੂਲਾਂ ਦੇ ਔਰ ਹੋਰ ਥਾਵਾਂ ਦੇ ਉੱਤੇ ਕਿਹਾ ਜਾ ਰਿਹਾ ਸੀ ਵੀ ਪੁਲਿਸ ਚੱਪੇ ਚੱਪੇ ਤੇ ਤੈਨਾਤ ਕੀਤੀ ਜਾਏਗੀ, ਉਹ ਪ੍ਰੋਗਰਾਮ ਕਿਵੇਂ ਚੱਲ ਰਿਹਾ? ਕਿ ਵਾਕਈ ਪੁਲਿਸ ਆਫੀਸਰ ਇੰਨੇ ਤੈਨਾਤ ਹੋ ਚੁੱਕੇ ਨੇ ਕਿ ਪਬਲਿਕ ਸੇਫਟੀ ਦਾ ਧਿਆਨ ਰੱਖਿਆ ਜਾ ਰਿਹਾ ਹੈ?
ਦੇਖੋ, ਹੁਣ ਤਕਰੀਬਨ ਤਕਰੀਬਨ ਆਪਣੇ ਕੋਲ 500 ਪੁਲਿਸ ਅਫਸਰ ਸਰੀ ਪੁਲਿਸ ਦਾ ਹੋ ਗਿਆ ਤੇ 300 RCMP ਕੋਲੇ ਹੈਗਾ। ਸੋ ਅਜੇ ਫੁੱਲ ਸਟਰੈਂਥ ਹੋਣ ਨੂੰ ਆਪਾਂ ਨੂੰ 300 ਹਜੇ ਹੋਰ ਪੁਲਿਸ ਅਫਸਰ ਸਰੀ ਪੁਲਿਸ ਦਾ ਚਾਹੀਦਾ। ਵਾਲੀ ਤੇ ਨਿਊਟਨ ਦੇ ਵਿੱਚ ਆਪਣੀ 100% ਆਪਣੇ ਕੋਲ ਕੰਟਰੋਲ ਹੈਗਾ। POJ ਦਾ ਮਤਲਬ ਹੈ ਕਿ ਕਮਾਂਡ ਆਪਣੇ ਕੋਲ ਸਾਰੀ ਸਿਟੀ ਦੀ ਹੈਗੀ ਹੈ। ਸਾਡਾ ਟੀਚਾ ਇਹੀ ਹੈ ਕਿ ਯੂਥ ਲਈ ਪ੍ਰੋਗਰਾਮਸ ਕਾਫੀ ਬਣਾਏ ਜਾਣ। ਜਦੋਂ ਆਪਾਂ ਗੱਲ ਕਰਦੇ ਹਾਂ ਸਕੂਲਾਂ ਦੀ, SLO programme ਦੀ, ਯੂਥ ਤਾਂ ਪਾਰਕਸ ਦੇ ਵਿੱਚ ਵੀ ਹੈ, ਸਕੂਲਾਂ ਤੋਂ ਬਾਹਰ ਵੀ ਹੈ, ਪਾਰਕਿੰਗਸ ਦੇ ਵਿੱਚ ਵੀ, ਸਕੂਲਾਂ ਦੇ ਵਿੱਚ ਵੀ ਹੈਗਾ। ਆਵਰ ਫੋਕਸ is ਵੀ ਉਹਨਾਂ ਨੂੰ ਸਪੋਰਟ ਹਰ ਥਾਂ ਤੇ ਕਿਵੇਂ ਕੀਤਾ ਜਾਵੇ। ਉਹਦੇ ਲਈ ਕਮਿਊਨਿਟੀ ਦੇ ਸਾਥ ਦੀ ਵੀ ਬਹੁਤ ਲੋੜ ਹੈ, ਪਰ ਬੀ ਰੈਸਟ ਅਸ਼ੋਰਡ, ਚੀਫ ਦੀ ਵਿਜ਼ਨ ਇਹੀ ਹੈ ਕਿ ਯੂਥ ਨੂੰ ਪੂਰਾ ਸਪੋਰਟ ਕੀਤਾ ਜਾਵੇ, ਉਹਨਾਂ ਨੂੰ ਮਾੜੇ ਅਨਸਰਾਂ ਤੋਂ ਦੂਰ ਰੱਖਿਆ ਜਾਵੇ ਔਰ ਜਿਹੜੇ ਬਹੁਤ ਸ਼ਰਾਰਤੀ ਅਨਸਰ ਆ, ਜਿਹੜੇ ਪਬਲਿਕ ਸੇਫਟੀ ਨੂੰ ਰਿਸਕ ਪਾਉਂਦੇ ਆ, ਉਹਨਾਂ ਨੂੰ ਕਰੜੇ ਹੱਥੀਂ ਲਿਆ ਜਾਵੇ।
ਆਖਰੀ ਸਵਾਲ ਹੈ, ਜ਼ਿਆਦਾਤਰ ਇੰਟਰਨੈਸ਼ਨਲ ਸਟੂਡੈਂਟਸ ਦੇ ਉੱਤੇ ਸਵਾਲ ਵੀ ਉੱਠਦੇ ਨੇ। ਜਦੋਂ ਵੀ ਕਿਤੇ ਕੋਈ ਹੱਲਾ ਗੁੱਲਾ ਹੁੰਦਾ ਹੈ, ਕੋਈ ਵੀ ਮਿਸ ਹੈਪਨਿੰਗ ਹੁੰਦੀ, ਸਭ ਤੋਂ ਪਹਿਲਾਂ ਇਹ ਗਿਣਿਆ ਜਾਂਦਾ ਵੀ ਕਿਤੇ ਸਟੂਡੈਂਟ ਤਾਂ ਨਹੀਂ ਸੀਗੇ। ਤੁਹਾਡੇ ਕੋਲ ਵੀ ਇਹੋ ਜਿਹੀਆਂ ਖਬਰਾਂ ਜ਼ਰੂਰ ਆਉਂਦੀਆਂ ਹੋਣਗੀਆਂ। ਤੁਸੀਂ ਟੈਕਲ ਕਰਨ ਲਈ ਕੀ ਰਿਪੋਰਟਿੰਗ ਕਰ ਰਹੇ ਹੋ? ਤੁਹਾਡੇ ਹਿਸਾਬ ਦੇ ਨਾਲ ਕਿੰਨੇ ਕੁ ਮਾਮਲੇ ਤੁਹਾਡੇ ਕੋਲ ਇਸ ਤਰ੍ਹਾਂ ਦੇ ਆ ਰਹੇ ਆ?
ਦੇਖੋ, ਪਹਿਲਾਂ ਤਾਂ ਇਹ ਸਟਿਗਮਾ ਰਿਮੂਵ ਕਰਨਾ ਚਾਹੀਦਾ। ਸੋ ਆਪਾਂ ਜਦੋਂ ਤੁਹਾਨੂੰ ਯਾਦ ਹੋਣਾ, ਪਹਿਲਾਂ ਜਦੋਂ ਅਸੀਂ ਆਏ ਸੀ, ਉਦੋਂ ਹੁੰਦਾ ਸੀ ਵੀ ਇਹ ਨਵੇਂ ਆਏ ਆ, ਫਿਰ ਨਵੇਂ ਆਏ ਉਹ ਪੁਰਾਣੇ ਹੋ ਗਏ, ਹੁਣ ਜਿਹੜੇ ਪੁਰਾਣੇ ਹੋ ਗਏ ਨਵਿਆਂ ਨੂੰ ਕਹਿ ਰਹੇ ਆ। ਤੇ ਇੱਕ ਪਾਸੇ ਆਪਾਂ ਪੰਜਾਬ ਦੇ ਯੂਥ ਨੂੰ ਸਪੋਰਟ ਕਰਨ ਦੀ ਗੱਲ ਕਰਦੇ ਹਾਂ, ਦੂਸਰੇ ਪਾਸੇ ਇੱਕਦਮ ਆਪਾਂ ਆਪ ਹੀ ਸਟਿਗਮਾ ਕ੍ਰੀਏਟ ਕਰ ਦਿੰਦੇ ਹਾਂ ਕਿ ਇੱਕ ਅੰਦਾਜ਼ਾ ਲਾ ਲੈਂਦੇ ਕਿ ਇੰਟਰਨੈਸ਼ਨਲ ਸਟੂਡੈਂਟਸ ਨੇ ਕੀਤਾ ਹੋਊਗਾ। ਬਹੁਤ ਜ਼ਿਆਦਾ ਮਿਹਨਤ ਕਰ ਰਹੇ ਇੰਟਰਨੈਸ਼ਨਲ ਸਟੂਡੈਂਟਸ ਇੱਥੇ, ਔਰ ਜੇ ਕੋਈ ਸ਼ਰਾਰਤੀ ਅਨਸਰ ਉਸ ਰਲੇ ਹੋਏ ਆ, ਉਹ ਹਰ ਇੱਕ ਵਰਗ ਦੇ ਵਿੱਚ ਹੈਗੇ ਆ। How we support these young kids ਜਿਹੜੇ ਬਹੁਤ ਛੋਟੀ ਉਮਰ 'ਚ ਇੱਥੇ ਆਉਂਦੇ ਆ, ਉਹਨਾਂ ਕੋਲ ਕੋਈ ਫੈਮਿਲੀ ਸਪੋਰਟ ਨਹੀਂ ਹੈਗੀ, ਕੋਈ ਗਾਈਡੈਂਸ ਨਹੀਂ ਹੈਗੀ। ਆਪਾਂ ਨੂੰ ਮੈਂਟਰਸ਼ਿਪ ਰੋਲ 'ਚ ਆਉਣਾ ਚਾਹੀਦਾ, ਨਾ ਕਿ ਬਲੇਮ ਵਾਲੇ ਪਾਸੇ। ਸੋ ਵੀ ਆਰ ਮੋਨੀਟਰਿੰਗ. ਜੇ ਸਾਨੂੰ ਲੱਗਦਾ ਕਿ ਨਿਊ ਕਮਰ ਵੀ ਗਲਤੀ ਕਰਦਾ, ਜਿਵੇਂ ਆਪਾਂ ਗੱਲ ਕਰਕੇ ਹਟੇ ਕਿ ਨਿਊ ਕਮਰਸ ਲਈ ਕੀ ਪ੍ਰੋਗਰਾਮ ਕਰ ਸਕਦੇ ਹਾਂ ਆਪਾਂ, ਇਨਫੋਰਮੇਸ਼ਨ ਕਿਵੇਂ ਦੇ ਸਕਦੇ ਹਾਂ ਉਹਨਾਂ ਨੂੰ ਤਾਂ ਕਿ ਉਹ ਮਾੜੇ ਕੰਮ ਤੋਂ ਦੂਰ ਰਹਿਣ, ਕਿਉਂਕਿ ਜਿਹੜੇ ਕੰਮ ਲਈ ਉਹ ਇੱਥੇ ਆਏ ਹੈਗੇ ਆ, ਉਹੀ ਕਰਨ।
ਜੀ, thank you so much.
Thank you so much.
ਜੀ, ਸੋ ਸਰੀ ਪੁਲਿਸ ਦੀ ਆਪਣੀ ਤਿਆਰੀ ਹੋ ਚੁੱਕੀ ਹੈ। ਸਰੀ ਦੇ ਵਿੱਚ ਸੇਫਟੀ ਦਾ ਖਿਆਲ ਰੱਖਣਾ ਉਹਨਾਂ ਨੇ ਕਿਹਾ ਸਾਡੀ ਪਹਿਲੀ ਤਰਜੀਹ ਹੈ, ਜਿਹੜੀ ਕਿ ਰੱਖੀ ਜਾ ਰਹੀ ਹੈ। ਖਾਸ ਕਰਕੇ ਯੂਥ ਲਈ ਹੋਰ ਪ੍ਰੋਗਰਾਮ ਜਿਹੜੇ ਲਿਆਂਦੇ ਜਾ ਰਹੇ ਨੇ।
Thank you.
Cameraman ਮੇਰੇ ਸਹਿਯੋਗੀ ਜਸਕਰਨ ਸਿੰਘ ਦੇ ਨਾਲ ਸ਼ੈਲੀ ਗੌਰਵਾ, ਸਰੀ।
ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਦੋ ਖਬਰਾਂ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਇੱਕ ਖਬਰ ਤਾਂ ਇਹ ਹੈਗੀ ਹੈ ਜੀ ਵੀ ਐਡਮਿੰਟਨ ਸ਼ਹਿਰ ਵਿੱਚ ਜਿਹੜੇ ਸਾਡੇ ਇੱਥੋਂ ਦੇ ਸ਼ਹਿਰ ਦੇ ਮੇਅਰ, ਹੁਣ ਤਾਂ ਉਹਨਾਂ ਨੂੰ ਸਾਬਕਾ ਮੇਅਰ ਕਹਿਣਾ ਪਏਗਾ ਕਿਉਂਕਿ ਉਹਨਾਂ ਨੇ ਆਪਣੀ ਉਸ ਜੌਬ ਤੋਂ ਛੁੱਟੀ ਲੈ ਲਈ ਹੈ, ਅਮਰਜੀਤ ਸੋਹੀ ਹੋਰਾਂ ਨੇ, ਔਰ ਉਹ ਲਿਬਰਲ ਪਾਰਟੀ ਲਈ MLA, member of parliament the seat ਜਿਹੜੀ ਆ ਜੀ ਉਹ ਦੁਬਾਰਾ ਫਿਰ ਵਿਨ ਕਰਨੀ ਚਾਹੁੰਦੇ ਨੇ। ਤੁਹਾਨੂੰ ਯਾਦ ਹੋਣਾ 2015 ਦੇ ਵਿੱਚ ਉਹਨਾਂ ਪਹਿਲੀ ਵਾਰੀ ਇਹ ਜਿਹੜੀ ਐਡਮਿੰਟਨ ਮਿਲਵੁੱਡਸ ਦੀ ਸੀਟ ਸੀਗੀ ਇਹ ਵਿਨ ਕੀਤੀ ਸੀਗੀ ਤੇ ਉਸ ਤੋਂ ਬਾਅਦ ਇਹ ਫੈਡਰਲ ਗਵਰਨਮੈਂਟ ਦੇ ਵਿੱਚ ਮਿਨਿਸਟਰੀ ਵਿੱਚ ਵੀ ਰਹੇ ਨੇ, ਨੈਚੁਰਲ ਰਿਸੋਰਸਸ ਦੇ ਔਰ ਇਨਫਰਾਸਟ੍ਰਕਚਰ ਦੇ ਮੰਤਰੀ ਰਹੇ ਨੇ। ਔਰ ਦੂਜੀ ਵਾਰੀ ਜਦੋਂ ਇਲੈਕਸ਼ਨ ਹੋਈ ਤਾਂ ਜੀ 19 ਦੇ ਵਿੱਚ ਇਹ ਇਲੈਕਸ਼ਨ ਹਾਰ ਗਏ ਸੀਗੇ। ਉਦੋਂ ਬਾਅਦ ਇਹਨਾਂ ਨੇ ਸ਼ਹਿਰ ਦੇ ਮੇਅਰ ਦੀ ਚੋਣ ਲੜੀ ਤੇ ਮੇਅਰ ਚੁਣੇ ਗਏ ਸੀਗੇ ਤੇ ਇਹਨਾਂ ਦੀ ਟਰਮ ਐਸ ਅਕਤੂਬਰ ਤਾਈਂ ਹਜੇ ਚੱਲਣੀ ਸੀਗੀ, ਪਰ ਹੁਣ ਜਦੋਂ ਜਿਹੜੀ ਹੈ ਜੀ ਫੈਡਰਲ ਇਲੈਕਸ਼ਨ ਕਾਲ ਕਰ ਦਿੱਤੀ ਗਈ ਆ ਤੇ ਇਹ ਦੁਬਾਰਾ ਫਿਰ ਫੈਡਰਲ ਇਲੈਕਸ਼ਨ ਦੇ ਵਿੱਚ ਉਮੀਦਵਾਰ ਦੇ ਤੌਰ ਤੇ ਜਿਹੜੀ ਐਡਮਿੰਟਨ ਮਿਲਵੁੱਡਸ ਦੀ ਕੰਸਟੀਚੁਐਂਸੀ ਸੀ, ਜਿਹਦੇ ਹੁਣ ਦੋ ਹਿੱਸੇ ਬਣ ਗਏ ਨੇ, ਇੱਕ ਐਡਮਿੰਟਨ ਈਸਟ ਔਰ ਦੂਸਰੀ ਹੈ ਐਡਮਿੰਟਨ ਗੇਟਵੇ। ਐਡਮਿੰਟਨ ਈਸਟ ਦੇ ਵਿੱਚ ਅਮਰਜੀਤ ਸੋਹੀ ਹੋਰੀ ਲੜ ਰਹੇ ਨੇ ਔਰ ਉਹਨਾਂ ਦੇ ਨਾਲ ਜਿਹੜੇ ਜੀ ਮੁਕਾਬਲੇ ਦੇ ਵਿੱਚ ਹਨ ਜਗਸ਼ਰਨ ਮਾਲ ਔਰ NDP party ਦੀ ਇੱਕ ਹੈ ਜੀ, ਮੈਨੂੰ ਨਾਂ ਨਹੀਂ ਉਹਨਾਂ ਦਾ ਪੂਰਾ ਪਤਾ, ਮਿਸ ਗਰੇਵਾਲ ਆ। ਸੋ ਤਿੰਨੇ ਹੀ ਕਹਿ ਲਓ ਪੰਜਾਬੀ ਜਿਹੜੇ ਨੇ ਇਸ ਕੰਸਟੀਚੁਐਂਸੀ ਤੋਂ ਚੋਣ ਲੜ ਰਹੇ ਨੇ। ਔਰ ਜਿਹੜੀ ਐਡਮਿੰਟਨ ਗੇਟਵੇ ਵਾਲੀ ਹੈਗੀ ਹੈ ਜੀ ਕੰਸਟੀਚੁਐਂਸੀ, ਉਹਦੇ ਵਿੱਚ ਟਿਮ ਉੱਪਲ ਹੋਰੀ ਉਸ ਕੰਸਟੀਚੁਐਂਸੀ ਵਿੱਚ ਲੜ ਰਹੇ ਨੇ CPC ਵੱਲੋਂ ਔਰ ਉਹਨਾਂ ਦੇ ਮੁਕਾਬਲੇ ਦੇ ਵਿੱਚ ਰੌਡ ਲਾਇਓਲਾ, ਜਿਹੜੇ NDP ਦੇ MLA ਹੋਇਆ ਕਰਦੇ ਸੀਗੇ ਐਡਮਿੰਟਨ ਐਲਰਸਲੀ ਦੇ, ਉਹਨਾਂ ਕੱਲ੍ਹ ਆਪਣੇ ਉਸ ਸੀਟ ਤੋਂ ਰਿਜ਼ਾਈਨ ਦੇ ਦਿੱਤਾ ਤੇ ਹੁਣ ਉਹ ਲਿਬਰਲ ਪਾਰਟੀ ਲਈ ਮੈਂਬਰ ਆਫ ਪਾਰਲੀਮੈਂਟ ਦੀ ਚੋਣ ਲੜ ਰਹੇ ਨੇ ਔਰ ਟਿਮ ਉੱਪਲ ਦੇ ਅਗੇਂਸਟ ਰੌਡ ਲਇਓਲਾ ਹੋਰੀ ਮੈਦਾਨ ਵਿੱਚ ਆ ਗਏ ਨੇ। ਸੋ ਇਸ ਤਰ੍ਹਾਂ ਦਾ ਮੁਕਾਬਲਾ ਜਿਹੜਾ ਜੀ ਐਡਮਿੰਟਨ ਸ਼ਹਿਰ ਵਿੱਚ ਬਣ ਰਿਹਾ। ਜਿਵੇਂ ਜਿਵੇਂ ਹੋਰ ਗੱਲਬਾਤ ਆਉਂਦੀ ਆ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਦੂਸਰੀ ਇੱਕ ਖਬਰ ਇਹ ਆ ਰਹੀ ਆ ਕਿ ਕੋਲਡ ਲੇਕ ਦੇ ਨੇੜੇ ਹੀ ਜੀ ਇੱਕ ਆਇਲ ਵੈਲ ਆ, ਜਿੱਥੋਂ ਕੋਈ 60,000 ਲੀਟਰ ਤੇਲ ਜਿਹੜਾ ਜੀ ਉਹ ਕਰੂਡ ਆਇਲ ਰਿਲੀਜ਼ ਕਰ ਦਿੱਤਾ ਗਿਆ ਔਰ ਜਿਹੜੇ ਮਾਲਕ ਨੇ ਉਸ ਵੈਲ ਦੇ, ਉਹ ਕਹਿ ਰਹੇ ਆ ਵੀ ਇਹ ਕਿਸੇ ਦੀ ਸ਼ਰਾਰਤ ਆ, ਵੈਂਡਲਿਜ਼ਮ ਕੀਤਾ ਗਿਆ ਆ, ਜਿਹਦੇ ਨਾਲ ਇਹ 60,000 ਦੇ ਕਰੀਬ ਲੀਟਰ ਦੇ ਕਰੀਬ ਇਹ ਜਿਹੜਾ ਕਰੂਡ ਆਇਲ ਆ ਲੀਕ ਹੋਇਆ। ਪਰ ਉਹਦੇ ਨਾਲ ਉਹ ਕਹਿੰਦੇ ਜੀ ਵੀ ਐਨਵਾਇਰਮੈਂਟ ਦਾ ਕੋਈ ਬਾਹਲਾ ਨੁਕਸਾਨ ਨਹੀਂ ਹੋਇਆ, ਉਹਨਾਂ ਨੇ ਜਿਹੜੇ ਢੰਗ ਤਰੀਕੇ ਵਰਤ ਕੇ ਆ ਤੇਲ ਜਿਹੜਾ ਉਹ ਕਲੈਕਟ ਕਰ ਲਿਆ। ਔਰ ਨਾਲ ਦੀ ਨਾਲ ਉਹ ਕਹਿ ਰਹੇ ਵੀ ਅਸੀਂ RCMP ਦੇ ਨਾਲ ਕੰਮਕਾਰ ਕਰ ਰਹੇ ਹਾਂ। ਪਰ ਜਦੋਂ RCMP ਨੂੰ ਇਹੀ ਗੱਲ ਪੁੱਛੀ ਗਈ ਤਾਂ RCMP ਦਾ ਕਹਿਣਾ ਵੀ ਅਸੀਂ ਇਸ ਗੱਲ ਦੇ ਹਜੇ ਕਨਫਰਮ ਨਹੀਂ ਕਰ ਸਕਦੇ ਕਿ ਇਹ ਵੈਂਡਲਿਜ਼ਮ ਹੈਗਾ, ਪਰ ਹਾਂ ਤੇਲ ਜ਼ਰੂਰ ਜਿਹੜਾ ਹੈ ਜੀ ਲੀਕ ਹੋਇਆ ਔਰ ਉਹਦੇ ਤੇ ਉਹ ਨਜ਼ਰਸਾਨੀ ਕਰ ਰਹੇ ਨੇ, ਸਾਰੀ ਇਨਵੈਸਟੀਗੇਸ਼ਨ ਚੱਲ ਰਹੀ ਆ। ਔਰ ਜਿਹੜਾ ਰਨਾਤੋ ਗੈਂਡੀਆ ਜੀ, ਉਹ ਹੈਗੇ ਐਨਰਜੀ ਰੈਗੂਲੇਟਰ ਦੇ ਸਪੋਕਸਪਰਸਨ। ਉਹਨਾਂ ਨੇ ਕਿਹਾ ਕਿ ਸਾਡਾ ਜਿਹੜਾ ਕੰਮਕਾਰ ਹੈਗਾ ਨਾ ਜੀ, ਉਹ ਇਹ ਆ ਵੀ ਜਿਹੜੀਆਂ ਕੰਪਨੀਆਂ ਉਹ ਜਿਹੜੇ ਰੈਗੂਲੇਸ਼ਨਸ ਹੈਗੇ ਉਹਨਾਂ ਦੇ ਨਾਲ ਕੰਪਲਾਈ ਕਰਨ ਔਰ ਜੇ ਕਿਤੇ ਇਸ ਤਰ੍ਹਾਂ ਦੀ ਕੋਈ ਦੁਰਘਟਨਾ ਵਾਪਰਦੀ ਆ, ਉਹਦੇ ਤੇ ਰਾਈਟ ਅਵੇ ਇਫੈਕਟਿਵ ਜਿਹੜਾ ਉਹਦਾ ਰੈਮਡੀ ਕੀਤੀ ਜਾਏ। ਕੋਲਡ ਲੇਕ ਕੋਈ 300 ਕਿਲੋਮੀਟਰ ਹੈ ਜੀ ਨਾਰਥ ਈਸਟ ਆਫ ਐਡਮਿੰਟਨ। ਸੋ ਆਉਣ ਵਾਲੇ ਦਿਨਾਂ ਵਿੱਚ ਦੇਖਦੇ ਜੀ ਕਿਸ ਪਾਸੇ ਵੱਲ ਨੂੰ ਗੱਲ ਜਾਂਦੀ ਆ। channel punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।